ਭਾਈ ਫੇਰੂ ਮਸੰਦ ਤੇ ਜਦੋਂ ਕਲਗੀਆਂ ਵਾਲੇ ਮਹਾਰਾਜ ਨੇ anandpur sahib ਬੜੀਆਂ ਬਖਸ਼ਿਸ਼ਾਂ ਵਰਤਾਈਆਂ ਤੇ ਉਹਨਾਂ ਦੇ ਨਾਲ ਇੱਕ ਹੋਰ ਮਸੰਦ ਆਇਆ ਹੋਇਆ ਸੀ। ਉਹਦੇ ਵੱਲ ਮਹਾਰਾਜ ਨੇ ਨਾ ਵੇਖ ਕੇ ਤੇ ਪਾਤਸ਼ਾਹ ਨੇ ਪੁੱਛਿਆ, ਮਹਾਰਾਜ ਕਹਿੰਦੇ, "ਤੂੰ ਕੌਣ ਆ ਬਈ?" ਜਦੋਂ ਮਹਾਰਾਜ ਰੋਹ ਦੇ ਵਿੱਚ ਸਤਿਗੁਰਾਂ ਨੇ ਪੁੱਛਿਆ ਤੇ ਉਹ ਡਰ ਗਿਆ, ਘਬਰਾ ਗਿਆ, ਕਹਿੰਦਾ, "ਸਤਿਗੁਰੂ ਜੀ, ਮੈਂ ਤੇ ਭਾਈ ਫੇਰੂ ਜੀ ਦੇ ਨਗਰ ਤੋਂ ਆਇਆ।" ਮਹਾਰਾਜ ਕਹਿੰਦੇ, "ਤੂੰ ਕੀ ਕਰਦਾ?" ਕਹਿਣ ਲੱਗਾ, "ਸੱਚੇ ਪਾਤਸ਼ਾਹ ਜੀ, ਮੈਂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਨਾ ਮਾਇਆ ਇਕੱਠੀ ਕਰਕੇ ਤੇ ਭਾਈ ਫੇਰੂ ਦੇ ਜਿਹੜੇ ਲੰਗਰ ਚੱਲਦੇ ਆ ਨਾ ਭਾਈ ਫੇਰੂ ਵੱਲੋਂ, ਮਹਾਰਾਜ ਉਹਨਾਂ ਲੰਗਰਾਂ 'ਚ ਮਾਇਆ ਪਾ ਦਿੰਦਾ ਹੁੰਦਾ।" ਗੁਰੂ ਸਾਹਿਬ ਜੀ ਨੇ ਭਾਈ ਫੇਰੂ ਵੱਲ ਵੇਖਿਆ ਤੇ ਭਾਈ ਫੇਰੂ ਸਮਝ ਗਏ ਕਿ ਗੁਰੂ ਸਾਹਿਬ ਕੀ ਪੁੱਛਣਾ ਚਾਹੁੰਦੇ। ਭਾਈ ਫੇਰੂ ਕਹਿਣ ਲੱਗੇ, "ਮਹਾਰਾਜ ਜੀ, ਹਾਂਜੀ, ਇਹ ਸਾਡੇ ਉੱਥੇ ਲੰਗਰਾਂ ਵਿੱਚ ਸਾਰੀ ਮਾਇਆ ਪਾ ਦਿੰਦਾ ਹੁੰਦਾ।" ਫੇਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਹੋਰ ਮਸੰਦ ਜਿਹੜਾ ਸੀ ਉਹਦੇ ਵੱਲ ਵੇਖਿਆ। ਸੱਚੇ ਪਾਤਸ਼ਾਹ ਜੀ ਕਹਿੰਦੇ, "ਤੂੰ ਕੌਣ ਆ ਭਾਈ?" ਕਹਿੰਦਾ, "ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਉਦਾਂ ਮੇਰਾ ਨਾਂ ਜੋਧ ਹੈ, ਪਰ ਮੈਨੂੰ ਉੱਥੇ ਸਾਰੇ ਜੋਧੀ ਜੋਧੀ ਕਰਕੇ ਕਹਿੰਦੇ ਆ।" ਸੱਚੇ ਪਾਤਸ਼ਾਹ ਕਹਿੰਦੇ, "ਤੇਰਾ ਕੀ ਹੈ?" "ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਸਤਿਗੁਰੂ ਜੀ ਉੱਥੇ ਨਾ ਦੇਗ ਦੀ ਸੇਵਾ ਕਰਦਾ, ਲੰਗਰ ਵਰਤਾਉਣ ਦੀ ਸੇਵਾ ਕਰਦਾ ਹੁੰਦਾ ਵਾਂ।" ਫੇਰ ਗੁਰੂ ਸਾਹਿਬ ਜੀ ਨੇ ਇਹਨਾਂ ਦੋਨਾਂ ਵੱਲ ਮਿਹਰ ਭਰੀ ਨਿਗਾਹ ਦੇ ਨਾਲ ਵੇਖਿਆ। ਇਸ ਤੋਂ ਬਾਅਦ ਸਾਧ ਸੰਗਤ ਜੀ, ਚਾਰ ਹੋਰ ਉੱਥੋਂ ਭਾਈ ਫੇਰੂ ਦੇ ਲਾਗਿਓਂ ਆਏ ਹੋਏ ਸੀ। ਜਦੋਂ ਵੀ ਇਹ ਸਾਰੇ ਮਹਾਰਾਜ ਦੇ ਸਾਹਮਣੇ ਪੇਸ਼ ਹੁੰਦੇ ਨਾ, ਤੇ ਮਹਾਰਾਜ ਭਾਈ ਫੇਰੂ ਵੱਲ ਵੇਖਦੇ ਤੇ ਭਾਈ ਫੇਰੂ ਉਹਨਾਂ ਦੀ ਸਾਰਿਆਂ ਦੀ ਹਾਮੀ ਭਰ ਦਿੰਦਾ ਸੀ, ਕਿਉਂਕਿ ਗੁਰਮੁਖ ਕੋਟ ਉਧਾਰਦਾ ਦੇ ਨਾਮੈ ਇੱਕ ਕਣੀ। ਗੁਰਮੁਖ ਆਪ ਤਰ ਜਾਂਦੇ, ਦੂਜਿਆਂ ਨੂੰ ਵੀ ਤਾਰਦੇ। ਭਾਈ ਫੇਰੂ ਆਪ ਗੁਰੂ ਸਾਹਿਬ ਜੀ ਦੇ ਸਨਮੁਖ ਹੋਏ ਆ, ਇਹਨਾਂ ਸਾਰਿਆਂ ਮਸੰਦਾਂ ਸਿੱਖਾਂ ਨੂੰ ਵੀ ਭਾਈ ਫੇਰੂ ਜੀ ਛਡਾ ਰਹੇ ਸਨ, ਭਾਵ ਇਹਨਾਂ ਦੀ ਹਾਮੀ ਭਰ ਰਹੇ ਸੀ ਕਿ ਮਹਾਰਾਜ ਜੀ, ਇਹ ਸੱਚੇ ਗੁਰੂ ਕੇ ਪਿਆਰੇ ਆ। ਇਸ ਤੋਂ ਬਾਅਦ ਸਾਧ ਸੰਗਤ ਜੀ, ਇੱਕ ਬਰਿੰਦਾਬਨ ਨਾਮ ਦਾ ਪਿਆਰਾ ਉਹ ਵੀ ਆਇਆ ਤੇ ਫਿਰ ਚਰਨਦਾਸ, ਖਾਨ ਸ਼ਾਹ ਤੇ ਚੂਖਾ, ਇਹ ਚਾਰੋਂ ਵੀ ਪੇਸ਼ ਹੋਏ। ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇੱਕ ਸੁਹੇਲੀ ਨਾਮ ਦੀ ਘੋੜੀ ਤੇ ਹੋਰ ਬੜੀਆਂ ਵਸਤੂਆਂ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੇਟ ਕੀਤੀਆਂ। ਇੱਕ ਪੋਤਾ ਠੇਲਾ ਨਾਮ ਮਾਲੀ ਕਰਕੇ ਪਿਆਰਾ ਆਇਆ ਤੇ ਉਹਨਾਂ ਦੇ ਗਾਂਹ ਦੋ ਸੇਵਕ ਵੀ ਆਏ, ਜਿਨ੍ਹਾਂ ਦਾ ਜਗਤ ਤੇ ਭਗਤ ਨਾਮ ਇਤਿਹਾਸ ਵਿੱਚ ਆਉਂਦਾ। ਸੋ ਇਹ ਸਾਰੇ ਜਿਹੜੇ ਨੇ ਮਸੰਦਾਂ ਦੇ ਵਿੱਚ ਗਿਣਤੀ ਵਿੱਚ ਹੀ ਆ ਰਹੇ ਸਨ ਰਲ ਮਿਲ ਕੇ। ਤੇ ਪਿਆਰਿਓ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਮਸੰਦਾਂ ਵਿੱਚ ਸੁਧਾਰ ਕਰਨਾ ਸੀ, ਸੁਧਾਰ ਕੀਤਾ। ਜਿਹੜੇ ਸਜ਼ਾ ਦੇ ਲਾਇਕ ਸਨ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਜਿਹੜੇ ਬਖਸ਼ਣ ਯੋਗ ਸੀ, ਉਹਨਾਂ ਨੂੰ ਬਖਸ਼ ਦਿੱਤਾ ਗਿਆ ਤੇ ਜਿਹੜੇ ਪਿਆਰੇ ਸਤਿਕਾਰ ਯੋਗ ਸਨ, ਉਹਨਾਂ ਨੂੰ ਸਤਿਗੁਰਾਂ ਨੇ anandpur sahib ਸਾਰੀਆਂ ਸੰਗਤਾਂ ਦੇ ਸਾਹਮਣੇ ਬੜਾ ਸਤਿਕਾਰ ਦਿੱਤਾ। ਸੋ ਵੀਡੀਓ ਚੰਗੀ ਲੱਗੇ ਤਾਂ ਅਗਾਂਹ ਸੰਗਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।